ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਮੌਸਮ ਕਹਿੰਦੇ ਵੀ ਮੀਂਹ ਪੈਣ ਤੋਂ ਬਾਅਦ ਜਿਹੜੀ ਕੜਾਕੇਦਾਰ ਧੁੱਪ ਹੁੰਦੀ ਹੈ ਨਾ, ਉਹ ਸਰੀਰ 'ਤੇ ਚੰਗਿਆੜੇ ਕਢਾ ਦਿੰਦੀ ਆ। ਉਹ ਅੱਜ ਸਾਰੀ ਦਿਹਾੜੀ ਧੁੱਪ ਰਹੀ ਸਾਡੇ ਏਰੀਏ ਦੇ ਵਿੱਚ, ਕਹਿਣ ਦਾ ਭਾਵ ਵੀ ਪਸੀਨੇ ਨੇ ਤਰਾਹ ਤਰਾਹ ਕਰਾਤੀ ਸਾਰਿਆਂ ਦੀ। ਅਤੇ ਹੁਣ ਸੂਰਜ ਇਸ ਟਾਈਮ ਡੁੱਬਣ ਦੀ ਕਗਾਰ 'ਤੇ ਆ ਜੀ ਅਤੇ ਗੁਰੂ ਘਰ ਦੇ ਵਿੱਚ ਘੜਿਆਲ ਖੜਕਣ ਨੂੰ ਵੀ ਤਿਆਰ ਆ। ਨਿਤਨੇਮ ਹੋਊਗਾ, ਰਹਿਰਾਸ ਸਾਹਿਬ ਦੇ ਜਾਪ ਹੋਣਗੇ। ਅਤੇ ਹੁਣ ਮੈਂ ਤਿਆਰੀ ਖਿੱਚੀ ਹੈ ਜੀ। ਰੀਤ ਨਾ ਕੱਲ੍ਹ ਦੀ ਕੁਛ ਡਾਊਨ ਚੱਲ ਰਹੀ ਹੈ ਜੀ। ਕੱਲ੍ਹ ਉਹਨੇ ਇਹ ਟਾਈਮ ਕਰਨ ਨਾਲ ਟਿਊਸ਼ਨ 'ਤੇ ਗਈ ਹੋਈ ਸੀ ਜੀ, ਉੱਥੇ ਉਲਟੀ ਕਰਤੀ। ਉਹ ਤੋਂ ਬਾਅਦ ਹੈ ਤਾਂ ਸਹੀ ਸੀ, ਪਰ ਹੁਣ ਕੱਲ੍ਹ ਦੀ ਕੁਛ ਸੁਸਤ ਜਿਹੀ ਚੱਲ ਰਹੀ ਆ। ਅਤੇ ਹੁਣ ਇਹ ਸੰਦੀਪ ਔਰ ਭਾਬੀ ਜੀ ਕਹਿੰਦੇ ਵੀ ਉਹਨੂੰ ਇੱਕ ਵਾਰ ਡਾਕਟਰ ਨੂੰ ਚੈੱਕ ਕਰਵਾਉਣਾ ਪੈਣਾ। ਮੈਂ ਵੀ ਚਲੋ ਕਰਵਾ ਆਉਂਦੇ ਹਾਂ। ਜਾਂ ਤਾਂ ਉਹ ਗੋਦੀ 'ਚ ਆ, ਜੇ ਪਈ ਆ ਤਾਂ ਸੁਸਤ ਜਿਹੀ ਪਈ ਰਹਿੰਦੀ, ਉੱਦਾਂ ਐਕਟਿਵ ਜਿਹੀ ਹੈ ਨਹੀਂ ਜਿੱਦਾਂ ਅੱਗੇ ਐਕਟਿਵ ਰਹਿੰਦੀ ਆ। ਅਤੇ ਪਤਾ ਨਹੀਂ ਕੁਛ ਅੱਜ ਮੌਸਮ ਵੀ ਇੱਦਾਂ ਦੀ ਸੀ, ਉਹਨੇ ਕੁਛ ਕਰਿਆ ਵਾ। ਚਲੋ ਇੱਕ ਵਾਰ ਡਾਕਟਰ ਨੂੰ ਫਿਰ ਵੀ ਚੈੱਕ ਕਰਵਾ ਆਉਂਦਾ ਮੈਂ। ਅਤੇ ਹੁਣ ਮੈਂ ਰੀਤ ਨੂੰ ਲੈ ਕੇ ਚੱਲਿਆ ਸੀ ਜੀ ਡਾਕਟਰ ਕੋਲ। ਭਾਬੀ ਜੀ ਗਏ ਵੇ ਇੱਧਰ ਕਿਸੇ ਦੀ ਖਬਰਸਾਰ ਲੈਣ। ਪਿੰਡ ਦੇ ਵਿੱਚ ਇੱਕ ਬੀਬੀ ਦਾ ਆਪਰੇਸ਼ਨ ਹੋਇਆ ਸੀ। ਇਹ ਤੁਹਾਨੂੰ ਪਤਾ ਵੀ ਇਹ ਸਿਲਸਿਲੇ ਜਿਹੜੇ ਪਿੰਡਾਂ ਦੇ ਇੱਦਾਂ ਹੀ ਹੁੰਦੇ ਆ। ਅਤੇ ਉਹਨਾਂ ਦੀ ਉਹ ਖਬਰ ਨੂੰ ਗਏ ਵੇ ਆ। ਅਤੇ ਸੰਦੀਪ ਨੇ ਮਗਰ ਤੇ ਇੱਧਰ ਸਬਜ਼ੀ ਭਾਜੀ ਦਾ ਪ੍ਰੋਗਰਾਮ ਦਾ ਜਿਹੜਾ ਕਰਨਾ ਸੀ ਕਰਤਾ। ਅਤੇ ਹੁਣ ਉਹ ਲੱਗੀ ਵੀ ਆ ਜੀ ਰੀਤ ਨੂੰ ਤਿਆਰ ਕਰਨ। ਮਿਲੋ ਜੀ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਘਰ 'ਚ ਤਾਂ ਜੀ ਬਿਮਾਰੀ ਪਤਾ ਨਹੀਂ ਜਾਂਦੀ ਉਹ ਨਹੀਂ।
ਹੂੰ
ਜੇ ਬੜੇ ਠੀਕ ਹੋਏ ਤਾਂ ਨਿਆਣੇ ਬਿਮਾਰ ਹੋ ਗਏ, ਜੇ ਨਿਆਣੇ ਠੀਕ ਹੁੰਦੇ ਤਾਂ ਬੜੇ ਬਿਮਾਰ ਹੋ ਜਾਂਦੇ।
ਹੂੰ
ਕੁਛ ਨਹੀਂ ਪਤਾ ਲੱਗਦਾ ਮੈਨੂੰ ਤਾਂ।
ਓਏ ਬੁੱਬੀ, ਕਾ ਹੋ ਗਿਆ ਮੇਰੇ ਪੁੱਤ ਨੂੰ?
ਸਾਡੀ ਰੀਤ ਕੱਲ੍ਹ ਦੀ ਡਾਊਨ ਆ ਜੀ, ਰਾਤ ਦੀ।
ਓ ਬੁੱਬੇ, ਕਾ ਹੋਇਆ ਮੇਰੇ ਪੁੱਤ ਨੂੰ? ਚਾਚੀ ਗੱਲ ਤਾਂ ਪਾ ਦੋ ਇੱਧਰ, ਪਤਾ ਨਹੀਂ ਇਹਨੂੰ ਨਜ਼ਰ ਨੁਜ਼ਰ ਲੱਗੀ ਵੀ ਆ ਕੋਈ।
ਸੱਚੀ ਕਾ ਦੇ। ਨਜ਼ਰ ਮੈਂ ਛਵਾ ਲਿਆ ਜੀ, ਨੂਣ ਵੀ ਛਵਾਤਾ ਵੀ ਨਜ਼ਰੇ ਲੱਗੀ ਹੋਊਗੀ, ਪਰ ਉਹ ਮੈਂ ਖੁੱਲਦੀ ਹੀ ਨਹੀਂ ਹੈਗੀ।
ਹਾਂ ਹਾਂ ਹਾਂ
ਬਾਈ ਤਾਂ ਕਹਿੰਦਾ ਵੀ ਤੁਸੀਂ ਇੱਕ ਵਾਰ ਦਿਖਾ ਲਿਆਓ।
ਹੂੰ
ਫਿਰ ਮੈਂ ਵੀਰ ਜੀ ਦੇ ਕਹਿਣ ਨਾਲ ਚੱਲਿਆ, ਨਹੀਂ ਤਾਂ ਚੱਲ ਸਰੇ ਜਾਣਾ ਤਾਂ।
ਨਾ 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 ਸਾਰਨਾ ਜ਼ਰੂਰੀ ਹੈ ਇਹਨਾਂ ਦੇ ਉੱਪਰ ਨੂੰ ਕਿਆ ਹੈ ਨਾ ਮੇਰਾ ਪੁੱਤ। ਓਏ ਹੁਣ ਤਾਂ ਮੇਰੀ ਗੱਲ ਸੁਣ, ਤਾਂ ਮੈਂ ਨਾ ਪੋਪੜ ਨੂੰ ਜਾਣਾ ਹੈ। ਓਏ ਦੱਸ ਦੇ। ਉਹ ਚੱਲ ਇਹਨੂੰ ਨਹੀਂ ਛੱਡ ਜਾਂਦੇ ਫਿਰ, ਇਹਨੂੰ ਨਹੀਂ ਛੱਡ ਦੋ, ਰਹਿਣ ਦੇ।
ਦੱਸ ਦੇ ਡੈਡੀ। ਇਹਨੂੰ ਇਹ ਨਾ ਪਤਾ ਡਾਕਟਰ ਦੇ ਨਾਂ ਤੇ ਡਰਦੀ ਆ ਵੀ ਮੈਨੂੰ ਦਵਾਈ ਪਿਲਾਊਗਾ ਕੌੜੀ।
ਹਾਂ ਹਾਂ ਅੱਛਾ
ਮੈਂ ਤੈਨੂੰ ਝੂਟਿਆਂ ਦਾ ਬਹਾਨਾ ਲਾਇਆ ਤਾਂ ਕੱਪੜੇ ਪਾਏ ਨੇ, ਜਾਣਾ ਨਹੀਂ ਕਹਿੰਦੀ ਮੈਂ।
ਹਾਂ ਨਹੀਂ ਤਾਂ ਮੇਰੇ ਨਾਲ ਜਾਣਾ ਨਹੀਂ ਪੋਪੜ ਨੂੰ, ਪਹਿਲਾਂ ਮੈਨੂੰ ਦੱਸ।
ਫੋਪੜ ਨੂੰ ਜਾਣਾ ਪੁੱਤ?
ਹੈਂ ਲੈ
ਸੰਗਦਾ ਹੀ ਬਹੁਤ ਅੱਜ ਕੱਲ।
ਜਿਆਦਾ ਸੰਗ ਮੰਗਣ ਲੱਗ ਗਈ ਥੋੜਾ ਜੀ। ਓਏ ਚੱਲ ਫਿਰ ਰਹਿਣ ਦੋ ਇਹਨੂੰ, ਉਰੀ ਛੱਡ ਦੋ, ਰਹਿਣ ਦੇ, ਚੱਲ ਰਹਿ ਜਾ ਉਰੀ, ਚੱਲ ਬਾਏ ਕਰ ਦੇ ਸਾਨੂੰ, ਅਸੀਂ ਚੱਲੇ ਫਿਰ। ਚੰਗਾ ਬਾਏ। ਜਾਈਏ ਜਾਈਏ ਅਸੀਂ। ਓਏ ਚਲੋ ਖੜਾ ਫਿਰ, ਜਾਣਾ ਜੀ ਮੇਰੇ ਨਾਲ। ਚਲੋ ਵੀ ਸਕੂਟਰੀ 'ਤੇ ਜਾਣਾ ਕਿ ਗੱਡੀ 'ਤੇ ਜਾਣਾ ਮੈਨੂੰ ਦੱਸ। ਹੈਂ
ਹਾਂ ਕੀਤਾ।
ਗੱਡੀ 'ਚ ਜਾਣਾ? ਨਹੀਂ ਸਕੂਟਰੀ 'ਤੇ ਚੱਲੂਗੇ ਪੁੱਤ, ਫਿਰ ਬਾਜ਼ਾਰ 'ਚ ਗੱਡੀ ਜਾਂਦੀ ਨਹੀਂ ਹੈਗੀ।
ਨਾਲ ਦੀ ਨਾਲ ਸਬਜ਼ੀ ਵੀ ਬਣਾ ਦਈਏ।
ਸਕੂਟਰੀ ਪਰ ਆਪਾਂ ਚੱਲਾਂਗੇ। ਸਕੂਟਰੀ ਜਿੱਥੇ ਮਰਜ਼ੀ ਲੈ ਜਾਓ, ਜਿੱਥੇ ਮਰਜ਼ੀ ਘੁੰਮੀ ਲੈ ਦੇ ਲੈ, ਐ ਨਹੀਂ ਕਰੀਦਾ ਹੁੰਦਾ। ਉਧਰ ਮੰਮੀ ਤੇਰੀ ਕਹਿੰਦੀ ਮੈਂ ਸਬਜ਼ੀ ਵੀ ਬਣਾਤੀ। ਕਾਹਦੀ ਸਬਜ਼ੀ ਬਣਾਤੀ? ਹਾਂ ਕਾਹਦੀ ਸਬਜ਼ੀ ਬਣਾਤੀ?
ਹਾਂਜੀ, ਇਹ ਕਰੇਲੇ ਕੱਟਵੇਂ ਜੀ, ਤੁਹਾਡੇ ਲਈ ਵੀ ਫਾਇਦੇਮੰਦ ਆ ਇਹ।
ਆਹਾ ਹਾ ਹਾ, ਇਹ ਤਾਂ ਗੱਲ ਮੰਨਣ ਯੋਗ ਆ ਬਈ। ਆ ਤਾਂ ਤੂੰ ਪੱਕੀ ਬਣਾ ਕੇ ਰੱਖ ਦੇ ਦੋ ਪੰਜ ਸੱਤ ਕਰੇਲੇ ਭਰਵੇਂ।
ਐ ਕਰੂੰਗੇ ਹੁਣ ਜਿਵੇਂ ਸ਼ਾਮ ਟਾਈਮ ਆ, ਸਬਜ਼ੀਆਂ ਸਸਤੀਆਂ ਹੋਣਗੀਆਂ, ਲੈ ਆਉਂਗੇ। ਪਿਆਜ਼ ਵੀ ਮੁੱਕ ਗਏ ਆਪਣੇ।
ਆਹ ਇਹ ਤੁਹਾਡੇ ਕੰਮ ਪਹਿਲਾਂ ਹੁੰਦੇ, ਬਾਕੀ ਕੰਮ ਸਾਰੇ ਬਾਅਦ।
ਨਹੀਂ ਫਿਰ ਆਏ ਆ ਵੀ ਹੁਣ ਫਿਰ ਇੱਥੇ ਮਹਿੰਗੀ ਮਿਲਦੀ ਹੈ ਜੀ, ਪੰਜਾਹ ਰੁਪਏ ਦੇ ਮਿਲੇ ਆ ਕਿਲੋ।
ਉੱਥੇ ਚਾਲੀ ਰੁਪਏ ਕਹਿੰਦੇ ਤੇ ਨਾ।
ਹਾਂਜੀ, ਚਾਲੀ ਰੁਪਏ ਸੀਗੇ, ਮੈਂ ਉਧਰ ਚਾਲੀ ਰੁਪਏ ਲੈ ਕੇ ਆਈ ਆ।
ਨਹੀਂ ਚਾਲੀ ਨਹੀਂ, ਪਤਾ ਨਹੀਂ ਉਦੋਂ ਤੀਹ ਰੁਪਏ ਦੀ ਤਾਂ ਕਹਿੰਦਾ ਆਪਾਂ ਨਹੀਂ।
ਸੱਤਰ ਰੁਪਏ ਹਰੇ ਮਟਰ ਲੈ ਕੇ ਆਈ ਔਰ ਅੱਸੀ ਰੁਪਏ ਦਿੱਤੇ।
ਚੱਲ ਦਸ ਰੁਪਏ ਦਾ ਕਿਆ ਫਰਕ ਆ, ਤੁਹਾਨੂੰ ਤੇਲ ਵੀ ਤਾਂ ਫੂਕ ਦੇਣਾ। ਜੇ ਤੂੰ ਗੱਡੀ ਲੈ ਕੇ ਜਾਊਂਗੀ ਮੰਨ ਲੈ ਦੋ ਸੌ ਦਾ ਤੇਲ ਪੀ ਜਾਣਾ ਗੱਡੀ ਨੇ ਉੱਥੇ ਨੂੰ।
ਮੈਂ ਹੁਣ ਉਹੀ ਤਾਂ, ਹੁਣ ਆਪਾਂ ਕਿਹੜਾ ਸਪੈਸ਼ਲ, ਹੁਣ ਸਪੈਸ਼ਲ ਸਬਜ਼ੀ ਨੂੰ ਤਾਂ ਨਹੀਂ ਚੱਲੇ ਆਪਾਂ, ਦਵਾਈ ਨੂੰ ਚੱਲੇ ਆ।
ਨਹੀਂ
ਮੈਂ ਕਹਿੰਦੀ ਵੀ ਆਉਂਦੇ ਹੋਏ ਲੈ ਆਵਾਂਗੇ, ਖੀਰੇ ਵੀ ਮੁੱਕ ਗਏ ਤੁਹਾਡੇ, ਜਿਹੜਾ ਤੁਸੀਂ ਸਲਾਦ ਖਾਂਦੇ ਆ।
ਹੂੰ ਲੈ ਐਨ ਪਾਪਾ ਜੀ ਸਾਡੇ ਕਹਿੰਦੇ ਜੀ ਜਿਹੜੇ ਕਰੇਲੇ ਬਣਾਉਣੇ ਨਾ ਐਨ ਮਤਲਬ ਭੁਰਭੁਰੇ ਜਿਹੇ ਹੋਣੇ ਚਾਹੀਦੇ, ਸੁੱਕੇ ਬਿਲਕੁਲ।
ਇਹ ਆਪਾਂ ਨੇ ਉਦੋਂ ਮੈਂ ਮਾੜੇ ਥੋੜੇ ਜਿਹੇ ਕੱਚੇ ਜਿਹੇ ਰੱਖਤੇ, ਉਹ ਕਿਸੇ ਨੂੰ ਵੀ ਨਹੀਂ ਪਸੰਦ ਆਏ।
ਹੂੰ
ਜਿਹੜੇ ਮੈਂ ਤੋਂ ਪਹਿਲਾਂ ਥੋੜੇ ਜਿਹੇ ਰਾੜ ਕੇ ਬਣਾਏ ਤੇ ਉਹ ਸਾਰਿਆਂ ਨੂੰ ਪਸੰਦ ਆਏ।
ਹੂੰ
ਮੈਂ ਅੱਜ ਫਿਰ ਉਵੇਂ ਹੀ ਬਣਾਏ ਰਾੜ ਕੇ, ਤੇਲ ਜਮਾ ਤੇ ਨਹੀਂ ਪਾਇਆ।
ਹੂੰ
ਦੇਖੋ, ਦਿਖਦਾ ਤੇਲ ਤੁਹਾਨੂੰ? ਜਿਹੜਾ ਤੇਲ ਹੈਗਾ ਤਾਂ ਇਹ 'ਚ ਉਹ ਮੈਂ ਕੱਢਤਾ।
ਵਧੀਆ ਕਰਿਆ। ਇੱਕ ਭੈਣ ਨੇ ਕਿਹਾ ਤਾਂ ਕਹਿੰਦੀ ਵੀ ਤੇਲ ਤੂਲ ਵਾਲਾ ਕੰਮ ਤਾਂ ਤੁਸੀਂ ਆਪਣੇ ਘਰ 'ਚ ਖਤਮ ਹੀ ਕਰ ਦੋ।
ਮੈਨੂੰ ਵੀ ਉਹੀ ਗੱਲ ਯਾਦ ਆਈ ਵੀ ਪਾਣੀ ਦਾ ਤੜਕਾ ਲਾ ਦਿਓ, ਤੇਲ ਦਾ ਤੜਕਾ ਨਾ ਲਾਓ।
ਹੂੰ ਹੂੰ ਗਰਮੀ ਜ਼ਿਆਦਾ ਭਿੱਜ ਜਾਣਾ ਔਰਤਾਂ ਅੰਦਰ, ਤੂੰ ਪਤਾ ਨਹੀਂ ਧਾਨਾ ਕਿਵੇਂ ਖੜੀ ਹੈ।
ਮੈਂ ਜਦ ਹੁਣ ਘਰ 'ਚ ਰੋਟੀ ਪਾਣੀ ਬਣਾਉਣਾ ਫਿਰ ਉਹ ਤਾਂ ਕਰਨਾ ਪੈਂਦਾ।
ਗੈਸ ਬਾਹਰ ਕੱਢ ਲਿਆ ਕਰੋ, ਇੰਨੀ ਗਰਮੀ 'ਚ ਖੜਨ ਦਾ ਕੋਈ ਫਾਇਦਾ ਨਹੀਂ ਹੈਗਾ।
ਇਹ ਅੱਜ ਹੀ ਹੋਈ ਆਈ ਜ਼ਿਆਦਾ ਪੜਦਾ ਫੇਰ ਮੀਂਹ ਤੋਂ ਬਾਅਦ।
ਪੜਦਾ ਮੀਂਹ ਕਰਕੇ ਅੱਜ ਸੂਰਜ ਨੇ ਬਹੁਤ ਤਰਾ ਤਰਾ ਕਰਾਈ ਪਈ ਆ ਬਾਹਰ।
ਇਹ ਮੀਂਹ ਵਾਲੀ ਧੁੱਪਾਂ ਦੀ ਵੀ ਜੀ।
ਹਾਂ ਮੀਂਹ ਵਾਲੀ ਧੁੱਪਾ ਸੀ।
ਹਾਂਜੀ ਹਾਂ
ਤੇ ਬਾਹਰਲੀ ਸਾਈਡ, ਇੱਧਰਲੀ ਸਾਈਡ ਤਾਂ ਜੀ
ਹਾਂ, ਚੀਜ਼ੀ ਬਣਦੀ ਹੈ। ਆਹ ਸੁੱਖਾ ਮੰਮਾ ਨੂੰ ਹਾਕ ਮਾਰ ਦੇ।
ਉਹ ਸਾਹਮਣੇ ਗੁਰੂ ਘਰ, ਪਤਾ ਨਹੀਂ ਇਹਦੇ ਕੈਮਰੇ ਦੇ ਉਹਦੇ 'ਚ ਜ਼ੂਮ ਕਰਨ ਵਾਲਾ ਸਿਸਟਮ ਹੈ ਨਹੀਂ ਜੀ, ਨਹੀਂ ਤਾਂ ਗੁਰੂ ਘਰ ਤੋਂ ਤੁਹਾਨੂੰ ਦੂਰ ਤੇ ਦਰਸ਼ਨ ਕਰਵਾ ਦੇਣੇ ਸੀ ਮੈਂ।
ਕਹਿੰਦਾ ਦਾਈ
ਚਲੋ ਹੁਣ ਦੇਖਦੇ ਹਾਂ ਕੌਣ ਆ ਗਿਆ। ਹੈਲੋ, ਕਿਆ ਹੋ ਗਿਆ?
ਇਹਦੀ ਮੰਮੀ ਖੜੀ ਹੈ, ਸੁੱਖੋ ਮੰਮਾ। ਹੁਣ ਦੇਖ ਕੇ ਹੱਥ ਮਾਰਦੀ ਆ, ਕਹਿੰਦੀ ਆ ਜਾ ਮੰਮਾ।
ਕਿੱਥੇ ਖੜੀ, ਕਿੱਥੇ ਖੜੀ ਆ?
ਉਹ ਸਾਹਮਣੇ ਖੜੇ।
ਉਹ ਚੱਲ ਰਹੀਆਂ ਉਹਨਾਂ ਦੀਆਂ ਗੱਪਾਂ ਛੱਪਾਂ ਸਾਹਮਣੇ।
ਭਾਈ ਨੇ ਪਾਪਾ ਕੋਲ ਬਹਿ ਜਾ, ਮੈਂ ਕਰੇਲੇ ਬਣਾਉਣਾ।
ਚਲੋ ਮਿਲਦੇ ਤੁਹਾਨੂੰ ਫਿਰ। ਲੋ ਜੀ, ਸੁੱਖੋ ਭੈਣ ਜੀ ਵੀ ਆ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਦੱਸ ਗਿਆ, ਕਹਿੰਦੀ ਆਟਾ ਗੁੰਨਤਾ, ਕਿਆ ਕਰਤਾ?
ਮੈਂ ਕਿਹਾ ਮੈਂ ਆਟਾ ਗੁੰਨਤਾ ਤਾਂ ਅਭੀ ਰੋਟੀ ਰਹਿੰਦੀ ਆ ਬਣਾਉਣ ਤੇ।
ਉਹ ਬੜੇ ਨੋਟ ਚੱਕੀ ਫਿਰਦੀ ਆ ਰੀਤ। ਹਾਏ
ਉਹ ਵੀਰ ਦੀ ਸ਼ਰਟ ਲੈ ਕੇ ਆਉਣੀ ਗਿਆ ਸੀ ਸਕੂਲ ਵਾਲੀ।
ਹਾਏ, ਕਹਾਂ ਪਰ ਜਾਣਾ ਹੁਣ? ਸ਼ੂਟਰੀ ਪਰ ਜਾਣਾ ਕਿ ਗੱਡੀ ਪਰ ਜਾਣਾ?
ਹਾਂ, ਗੱਡੀ 'ਚ।
ਸ਼ੂਟਰੀ ਪਰ, ਸ਼ੂਟਰੀ ਤੂੰ ਸ਼ੂਟਰੀ ਚਲਾਈ, ਤੂੰ ਚਲਾਈ ਸ਼ੂਟਰੀ।
ਗੱਡੀ 'ਚ। ਗੱਡੀ।
ਨਹੀਂ
ਕਹਿ ਪਿਆਜ਼ ਪਿਆਜ਼ ਆਲੂ ਕੀ ਚ ਰੱਖੂੰਗਾ ਡੈਡੀ?
ਹੂੰ
ਗੱਡੀ ਤੇ ਆਲੂ ਰੱਖੇ ਗਏ।
ਇਹਦੇ ਮੂੰਹ 'ਚ ਨਾ ਪਾ, ਇਨਫੈਕਸ਼ਨ ਇੱਕ ਨਹੀਂ ਹੁੰਦੀ ਜਵਾਕਾਂ ਨੂੰ।
ਰਹਿਣ ਦੇ ਪੁੱਤ, ਮੂੰਹ ਚ ਨਾ ਪਾ।
ਮੇਰਾ।
ਤੇਰਾ ਤੂੰ ਰੱਖ।
ਹੂੰ ਬਾ ਹੁਣ ਰੋਣ ਲੱਗ ਜਾਣਾ ਇਹਨੇ।
ਵੀ ਅਸੀਂ ਆਪਰੇਸ਼ਨ ਤੇ ਕਦੇ
ਬਸ ਹੁਣ ਮੈਂ ਕਿਤੇ ਵੀ ਨਹੀਂ ਜਾਣਾ ਹੈਗਾ, ਦਸ ਪੰਦਰਾਂ ਦਿਨ ਘਰੇ ਆ।
ਔਰ ਕਿਆ?
ਤਾਂ ਹੀ ਤਾਂ ਵਜਨ ਵੱਧਦਾ ਜੇ ਜਾਂਦੇ ਨਹੀਂ ਕਿਤੇ।
ਪਰ ਹਾਂ, ਇੱਕ ਪਾਸੇ ਜਾਣਾ ਪੈਣਾ, ਰੱਖੜੀਆਂ ਲੈ ਕੇ ਜਾਣਾ ਪੈਣਾ।
ਵਜਨ ਤਾਂ ਹੀ ਵੱਧਦਾ ਜੇ ਜਾਣਾ ਨਹੀਂ ਕਿਤੇ। ਹਾਂ
ਜਾਏ ਬਿਨਾ ਸਰਦਾ ਨਹੀਂ, ਜਦ ਜਿਉਂਦੀ ਜਾਣਾ ਉਹਨੂੰ ਜਾਣਾ ਹੀ ਪੈਂਦਾ।
ਹੂੰ
ਨਹੀਂ, ਮੈਨੇ ਗਲਤੀ ਕਰਤੀ।
ਹਾਂ,
ਨਾ ਜਾਣਾ ਤਾਂ ਪੈਣਾ ਥੋੜਾ ਬਹੁਤਾ, ਤੁਰੋ ਫਿਰੋ, ਵਜਨ ਘਟੂਗਾ ਤਾਂ ਹੀ।
ਸੰਦੀਪ।
ਆ ਮੇਰਾ ਪੁੱਤ ਠੀਕ ਹੈ? ਤੂੰ ਦਾਈ ਲੈਣੀ ਲੈ ਲਈ ਦਾਈ ਅੱਜ?
ਹਮ, ਨਹੀਂ।
ਨਹੀਂ ਯਾਰ ਮੇਰਾ ਪੁੱਤ, ਨਹੀਂ ਤੂੰ ਠੀਕ ਨਹੀਂ ਹੈਗਾ ਪੁੱਤ।
ਮੈਂ ਠੀਕ ਹਾਂ। ਮੈਂ ਠੀਕ ਹਾਂ।
ਸਵੇਰ ਦਾ ਤਾਂ ਤੂੰ ਐਕਟਿਵ ਹੈ ਨਹੀਂ। ਸਵੇਰ ਦਾ ਤਾਂ ਕਦੇ ਮੇਰੀ ਢਿੱਡੀ ਪਰ ਪੈ ਜਾਂਦਾ, ਕਦੇ ਪਾਪਾ ਦੀ ਢਿੱਡੀ ਪਰ ਪੈ ਜਾਂਦਾ ਹੈ।
ਨਹੀਂ।
ਅੱਗੇ ਤਾਂ ਤੂੰ ਕਦੇ ਢਿੱਡੀ ਪਰ ਪੈਂਦਾ ਨਹੀਂ, ਅੱਜ ਕਾਹਤੇ ਪੈਂਦਾ? ਤਾਂ ਕਾ ਹੋ ਗਿਆ ਤਾਂ ਕਿਆ ਦੁਖਦਾ ਤਾਂ ਮੇਰੇ ਪੁੱਤ ਦਾ?
ਉਹ ਠੀਕ ਨਾ ਨਹੀਂ ਹੈ।
ਹਾਂ, ਸੇਬ ਖਾਣਾ ਤਾਂ।
ਸੇਬ।
ਸੇਬ ਖਾ।
ਅਮਰੂਦ ਪਿੱਛੇ ਕੁਛ ਰੋਈ ਮਗਰ ਤੁਹਾਡਾ ਹਾਰ ਕੇ ਮੈਨੂੰ ਉਹ ਦੇਣਾ ਪਿਆ, ਬੀਜ ਬੀਜ ਸਿੱਟ ਤੇ ਮੈਂ ਬਾਕੀ ਦੇਤਾ।
ਹਾਂ ਵੀ ਮੈਂ ਤੈਨੂੰ ਹੋਰ ਕਿਆ ਕਹਿੰਦੀ ਵੀ ਇਹ ਬੀਜ ਬੀਜ ਨਾ ਦੇ, ਗੱਦ- ਉਹ ਉੱਪਰ ਤੇ ਉਤਾਰ ਕੇ ਦੇ ਦੇ।
ਫਿਰ ਕਹਿੰਦੀ ਹੋਰ ਦੇ ਮੈਨੂੰ
ਹੂੰ ਇਹਨੂੰ ਮੈਂ ਬਹਿ ਕੇ ਬੀਜ ਖਰਾਬ ਕਰ ਦਿਆਂ ਇਹਨੂੰ।
ਚੱਲ ਹਾਂ, ਬੀਜ ਖਰਾਬ ਕਰ ਦੇ,
ਬੀਜ। ਦੀਦੀ ਕਹਿੰਦੀ ਤੇ ਬੀਜ ਦਾ ਲੈਟਰਿੰਗ ਕਰੀਏ, ਬੀਜੇ ਨਿਕਲੇ ਆ।
ਉਹ ਢਿੱਡ ਦੁਖਣ ਲੱਗ ਜਾਂਦਾ ਨਾ ਬੀਜਾਂ ਨਾਲ, ਉਹ ਤਾਂ
ਹੂੰ
ਹੁਣ ਪਾਪਾ ਜੀ ਪਿਆਰ ਕਰਕੇ ਇਹਨੂੰ ਫੜਾ ਦਿੰਦੇ ਆ ਸਾਰੇ, ਇਹ
ਆਪਣੇ ਵਰਗਿਆਂ ਨੂੰ।
ਹੂੰ
ਖਾ ਲੈਂਦੀ ਆ।
ਹਾਂ,
ਚੱਲ ਚੱਲ ਚੱਲ, ਡਾਕਟਰ ਨੂੰ ਮਿਲਦੇ ਚੱਲ ਕੇ। ਚਲੋ ਨਹੀਂ ਚੱਲ ਆਪਾਂ ਉਹ ਆਪਾਂ ਸਮਾਨ ਹੋਰ।
ਨਹੀਂ।
ਮੈਂ ਪਤਾ ਨੂੰ ਕੀ ਕਿਹਾ, ਇਹ ਕੱਪੜੇ ਨਹੀਂ ਤੀ ਪਾਉਂਦੀ।
ਨਹੀਂ ਤਾਂ ਡਾਕਟਰ ਕੋਲ ਜਾਣਾ ਨਹੀਂ। ਹਾਂ
ਮੈਂ ਕਿਹਾ ਨਿੰਦੂ ਕੋਲ ਨੂੰ ਚੱਲਨੇ ਝੂਟੇ ਲੈਣ, ਕਹਿੰਦੀ ਠੀਕ ਆ। ਨਿੰਦੂ ਔਰ ਨਾਨੀ ਦਾ ਰਹਿੰਦਾ ਨਹੀਂ ਜ਼ਿਆਦਾ।
ਹਾਂ, ਚੱਲ ਕੋਈ ਨੀ। ਜਾਓ ਜਾਓ,
ਚਲੋ ਠੀਕ ਹੈ, ਮਿਲਦੇ ਹੁਣ ਤੁਹਾਨੂੰ ਰੋਪੜ ਚੱਲ ਕੇ।
ਚਲੋ ਮਾਤਾ ਦੀ ਕੁੱਤੀ ਕਰਨੀ ਆ।
ਬਾਏ
ਮੇਰੀ ਗੋਦੀ ਚੜ੍ਹ ਕੇ ਕਿ ਮੰਮੀ ਦੀ ਗੋਦੀ ਚੜ੍ਹ ਕੇ ਆ ਜਾ, ਮੈਂ ਗੱਡੀ ਸਟਾਰਟ ਕਰਦਾ।
ਬਾਏ।
ਬਾਏ।
ਮੈਂ ਵੀ ਜਾਣਾ।
ਪੁੱਛ ਲੈ ਕਿ ਕਾ ਖਾਣਾ ਮੰਮੀ ਨੂੰ, ਪੁੱਛ ਲੈ ਮੰਮੀ ਨੂੰ।
क्या खाना है?
ਹਾਂ
क्या लेके आऊंगी?
ਚੀਚੀ।
ਜੂਸ।
ਕਿਆ
ਕਹਿ ਹੋ ਉਹ ਲਿਆ
ਚੀਚੀ।
ਜੂਸ।
ਦੂੰਗੇ, ਕਹਿ ਜਿਹੜਾ ਸੇਮੀਆਂ ਜਿਹਾ ਵਾਲਾ ਹੁੰਦਾ।
ਹਾਂ, ਠੀਕ ਹੈ, ਲਿਆ ਦਿਓ।
ਉਸੇ ਮੇਰਾ ਤੋਲਾ।
ਠੀਕ ਆ।
ਕੁਛ ਨਹੀਂ, ਮਿੱਠਾ ਮੁੱਠਾ ਕੁਛ ਨਹੀਂ ਹੋਣਾ।
ਕਹਿ ਕਰਨ ਨੂੰ ਕਹਿ ਕਰ
ਚਲੋ ਠੀਕ ਹੈ ਜੀ, ਇਹ ਤਾਂ ਲੱਗ ਗਏ,
ਐ ਬੱਬੂ, ਮੈਂ ਵੀ ਜਾਣਾ ਤੇਰੇ ਨਾਲ।
ਇਹਨਾਂ ਦੀ ਤਾਂ ਡਿਮਾਂਡਾਂ ਵਧਣ ਲੱਗ ਗਈਆਂ ਹੁਣ।
ਪਲੀਜ਼ ਪਲੀਜ਼।
ਮਾਂ ਚੁੱਪਿਆ ਪੜਿਆ ਹੈ।
ਸੌ ਰੁਪਿਆ ਫੜ ਲਿਆ, ਕਹਿੰਦੀ
ਕਿਆ ਕਰ
ਪੈਸੇ ਦੇ ਦੋ।
ਮੈਂ ਕਹਿੰਦੀ ਮੈਂ ਸੌ ਰੁਪਿਆ ਫੜ ਲਿਆ।
ਮੈਂ ਵੀ ਜਾਣਾ ਹੈ।
ਨਹੀਂ।
ਚਲੋ ਜਾਓ।
ਚਲੋ
ਕਿੰਨੇ ਨੰਬਰ ਦੀ ਸ਼ਰਟ ਲਿਆਉਣੀ ਆ ਨਾ? ਛੱਤੀ।
ਛੱਤੀ ਲਿਆ ਦੇ, ਅਠੱਤੀ ਲਿਆ ਦੇ।
ਥੋ।
ਚਲੋ ਠੀਕ ਹੈ ਜੀ, ਮਿਲਦੇ ਹਾਂ ਤੁਹਾਨੂੰ ਰੋਪੜ ਚੱਲ ਕੇ।
ਨੀ ਥੋੜੀ।
ਜੱਚ ਪਾਪਾ।
ਚੁੱਕ।
ਪਹੁੰਚ ਗਏ ਜੀ ਡਾਕਟਰ ਕੋਲ, ਲੈ ਕੇ ਰੀਤ ਨੂੰ। ਇਹ ਕਹੀ ਜਾਂਦੀ ਹੁਣ ਮੈਂ ਠੀਕ ਆ। ਮੈਂ
ਕਹਿੰਦੀ ਤੇਰਾ ਢਿੱਡ ਦੁਖਦਾ ਮੰਮਾ, ਮੇਰਾ ਨਹੀਂ ਦੁਖਦਾ।
ਚੱਲ ਡਾਕਟਰ ਸਾਹਿਬ ਫਰੀ ਹੈ, ਬੈਠੇ ਇਕੱਲੇ ਹੀ ਆ।
ਰੀਤਾ ਡਾਕਟਰ ਨੂੰ ਦਿਖਾ ਦਨੇ ਇੱਕ ਵਾਰ, ਮੇਰਾ ਬੱਚਾ ਨਹੀਂ ਫਿਰ।
ਨਹੀਂ ਮੈਂ ਠੀਕ ਹਾਂ।
ਚਲੋ ਮਿਲੀਏ ਜੀ ਡਾਕਟਰ ਨੂੰ, ਫਿਰ ਦੱਸਦੇ ਆ ਕੀ ਕਹਿੰਦਾ ਡਾਕਟਰ ਕੀ ਨਹੀਂ। ਦਵਾਈਆਂ ਵਾਲੀ ਤਾਂ ਜੀ ਕੋਈ ਡਾਕਟਰ ਕਸਰ ਛੱਡਦਾ ਨਹੀਂ ਕੋਈ ਵੀ। ਇਹਨੂੰ ਵੀ ਚਾਰ ਪ੍ਰਕਾਰ ਦੀਆਂ ਹੁਣ ਸੀਸੀਆਂ ਲਿਖਤੀਆਂ।
ਮੇਰੇ ਕੋਲ
ਸੰਦੀਪ ਕਰਦੀ ਆ ਮੂੰਹ ਹੋਰੋਂ ਲੁੱਟਦਾ।
ਮੈਂ ਉਹੀ ਸੋਚ ਰਹੀ ਆ ਵੀ ਇਹਦੇ ਕੋਲ ਉਲਟੀਆਂ ਦੀ ਵੀ ਪਈ ਆ।
ਹਾਂ
ਉਲਟੀ ਵੀ ਇਹਨੇ ਇੱਕ ਵਾਰ ਕਹੀ ਆ, ਬਾਈ ਕਹਿੰਦਾ ਦੇਣ ਦੀ ਲੋੜ ਨਹੀਂ।
ਹੂੰ
ਦੂਜੀ ਗੱਲ ਇਹਨੇ ਲੈਟਰਿੰਗ ਵੀ ਇੱਕ ਵਾਰ ਕਰੀ ਆ, ਉਹ ਵੀ ਨਹੀਂ ਬਾਈ ਨੇ ਦੇਣ ਦਿੱਤੀ ਮੈਨੂੰ।
ਉਹ ਵੀ ਨਹੀਂ। ਹੂੰ
ਤੇ ਤੀਜੀ ਗੱਲ ਔਰਸ ਕੋਲ ਮੈਨੂੰ ਦੇਤਾ ਤਾ ਕੱਲ ਥੋੜਾ ਜਿਹਾ।
ਹੂੰ ਡਾਕਟਰ ਤਾਂ ਤੁਸੀਂ ਆਪੇ ਫਿਰ ਉਹੀ ਆ।
ਤੇ ਬੁਖਾਰ ਦੀ ਦਵਾਈ ਨਹੀਂ ਆਪਣੇ ਹੈਗੀ ਤੀ, ਉਹ ਲੈ ਲਾਂਗੇ।
ਚੱਲ ਸਾਰੀਆਂ ਦਵਾਈਆਂ ਤਾਂ ਘਰੇ ਪਈਆਂ। ਚੱਲ ਇੱਕ ਕਹਿੰਦੇ ਡਾਕਟਰ ਦੇ ਹੱਥ ਜੱਸ ਵੀ ਹੁੰਦਾ। ਹਾਂ, ਇਹ ਇਹ ਡਾਕਟਰ ਦੇ ਹੱਥ ਜੱਸ ਆਇਆ ਵੀ ਜਿਹੜੇ ਬੱਚੇ ਨੂੰ ਹੱਥ ਲਾ ਦੇਵੇ ਉਹ ਬੱਚਾ ਕੁਦਰਤੀ ਤੌਰ 'ਤੇ ਠੀਕ ਹੋ ਜਾਂਦਾ ਆਪੇ। ਤੇ ਲਓ ਫੜ।
ਹੁਣ ਇਹਨੇ ਠੀਕ ਹੋ ਜਾਣਾ।
ਡਾਕਟਰ ਬਹੁਤ ਵਧੀਆ ਹੈ ਜੀ। ਸਾਡੇ ਬੱਚਿਆਂ ਦੀ ਦਵਾਈ ਇੱਥੇ ਚੱਲਦੀ ਹੈ।
ਹਾਂ ਡਾਕਟਰ ਹਾਂਜੀ ਹਾਂ ਡਾਕਟਰ ਦਾ।
ਉਹ ਕਹਿੰਦਾ ਨਾਲਾਗੜ੍ਹ ਤੋਂ ਉਹਨਾਂ ਨੇ ਆਉਣਾ ਹੈ। ਉਹ ਕਹਿੰਦੇ ਆਇਓ ਨਾ ਤੁਸੀਂ, ਮਤਲਬ ਉੱਥੇ ਦਵਾਈ ਦਿਓ, ਸਵੇਰ ਨੂੰ ਆਜੂ ਠੀਕ ਹੋ ਜਾਊਗਾ।
ਹਾਂਜੀ ਕੱਲ੍ਹ ਨੂੰ ਆਇਓ ਵੀ।
ਉਹ ਕੋਈ ਦਿੱਕਤ ਨਹੀਂ ਹੈ, ਬਹੁਤ ਅੱਛਾ ਡਾਕਟਰ ਹੈ ਜੀ।
ਹਾਂ ਹਾਂ ਹਾਂਜੀ ਹਾਂ ਬਹੁਤ ਵਧੀਆ।
ਸ਼ੁਰੂ ਤੋਂ ਬੱਚਿਆਂ ਦੀ ਦਵਾਈ ਇੱਥੋਂ ਹੀ ਲੱਗੀ ਹੈ ਸਾਡੀ।
ਸਾਰਾ ਰੋਪੜ ਜ਼ਿਲ੍ਹੇ 'ਚ ਇਹੀ ਡਾਕਟਰ ਬੈਸਟ ਹੈ ਜੀ।
ਇੱਕ ਡਾਕਟਰ ਦੀਵਾਨ ਔਰ ਇੱਕ ਸੁਧਾਨਾ ਬਸ, ਦੋ ਹੈ ਬੱਚਿਆਂ ਦੇ ਸਾਰੇ।
ਹਾਂਜੀ ਇੱਕ ਹੈ। ਹਾਂਜੀ ਹਾਂ। ਚਲੋ ਹੁਣ ਦੇਖਦੇ ਹਾਂ ਅੱਗੇ। ਹੁਣ ਪਹੁੰਚ ਗਏ ਜੀ ਬਾਜ਼ਾਰ 'ਚ। ਹੁਣ ਇੱਥੇ ਕੀ ਕਰਨਾ? ਇੱਧਰ
ਇੱਕ ਸਰਪ੍ਰਾਈਜ਼ ਲੈਣਾ,
ਸਰਪ੍ਰਾਈਜ਼ ਲੈਣਾ।
ਸਰਪ੍ਰਾਈਜ਼ ਦੇਣਾ ਕਿਸੇ ਨੂੰ।
ਹਾਂ
ਤੁਹਾਡੇ ਲਈ ਸੱਪ ਆ, ਉਹਨਾਂ ਲਈ ਸਰਪ੍ਰਾਈਜ਼ ਹੋਣਾ।
ਅੱਛਾ, ਇਹਨਾਂ ਦੇ ਵੀ ਸਰਪ੍ਰਾਈਜ਼ ਨਹੀਂ ਖਤਮ ਹੁੰਦੇ ਹੈਗੇ।
ਹਾਂਜੀ ਚਲੋ ਕੋਈ ਨਾ ਕੋਈ।
ਬਾਜ਼ਾਰ 'ਚ ਜਦ ਆ ਗਏ ਨਾ, ਇਹਨਾਂ ਦੇ ਸਰਪ੍ਰਾਈਜ਼ ਜਦੇ ਸ਼ੁਰੂ ਹੋ ਜਾਂਦੇ ਆ। ਸੂਟ ਬਾਬਾ ਸੋਹਣੇ ਸੋਹਣੇ ਕੇਕ ਸਾਰਾ ਕੁਛ ਦੇਖ ਕੇ ਮੂਹਰੇ ਕਿਸੇ ਦੇ ਫਸ ਨਾ ਜਾਈ, ਦੇਖ ਕੇ ਚੱਲ ਮੂਹਰੇ।
ਦੇਖੋ ਕੇਕ ਕਿੰਨੇ ਸੋਹਣੇ ਸੋਹਣੇ ਆਉਣ ਲੱਗ ਗਏ, ਕੋਲੇ ਟਾਈਪ,
ਹੈ ਟਾਈਮ ਆ। ਕਿੰਨੇ ਸੋਹਣੇ ਸੋਹਣੇ ਕੇਕ।
ਛੋਟੇ ਛੋਟੇ ਜਿਹੇ ਵੀ ਆ ਗਏ।
ਬਸ ਮਿੱਠਾ ਖਾਣਾ ਘਟਾ ਦੋ। ਰੱਖੜੀਆਂ ਤੇ ਸਪੈਸ਼ਲ ਸੂਟ ਆ। ਚਲੋ ਦੇਖਦੇ ਹਾਂ ਹੁਣ ਅੱਗੇ ਇਹ ਕਿਹੜੀ ਦੁਕਾਨ ਤੇ ਜਾਂਦੇ। ਹਨੇਰਾ ਵੀ ਹੋ ਗਿਆ। ਲੋ ਜੀ
ਹਾਂ
ਆ ਲਓ ਮੈਡਮ, ਇਹ ਆਊਗਾ pure cotton, pure cambric, full pure ਦਾ ਦੁਪੱਟਾ ਆਏਗਾ ਜੀ, ਠੀਕ ਹੈ ਜੀ।
suit
ਠੀਕ ਹੈ,
ਨਾਲ ਹਲਕਾ ਹਲਕਾ ਹੈਂਡ ਵਰਕ ਆਏਗਾ ਪ੍ਰਿੰਟ ਦੇ ਉੱਪਰ। ਆ ਲਓ ਜੀ, ਠੀਕ ਹੈ ਜੀ। ਤਿੰਨ ਮੀਟਰ ਬਾਟਮ ਆਏਗੀ, ਨਾਲ ਫੁੱਲ ਪਿਓਰ ਦਾ ਦੁਪੱਟਾ ਆਏਗਾ, ਜਾਪਾਨੀ ਦੁਪੱਟਾ ਲੱਗਿਆ ਜੀ। ਇਹ ਦੀਦੀ ਬਲੈਕ ਕਲਰ ਵੀ ਚੱਲੂਗਾ ਕੋਈ? ਦੁਪੱਟਾ ਲੱਗਿਆ।
ਬਲੈਕ ਚ ਵੀ ਦਿਖਾ ਦਿਓ, ਪਰ ਸਿੱਪੀ ਸਿਤਾਰੇ ਜਿਹੇ ਨਾ ਹੋਣ ਜ਼ਿਆਦਾ।
ਬਲੈਕ ਕਲਰ ਦਿਖਾ ਦੇ, ਦਿਖਾ ਦੇ, ਦਿਖਾ ਦੇ।
ਮੈਂ ਆਹੀ ਕਹਿੰਦਾ ਕਾਟਨ ਦੇ ਉੱਪਰ ਥੋੜਾ ਵਰਕ ਆਏਗਾ, ਹੈਂਡ ਵਰਕ। ਇਹ ਸਾਰਾ ਦਬਕੇ ਦਾ ਕੰਮ ਕਰਿਆ ਹੋਇਆ, ਇਹ ਨਹੀਂ ਲੈਣਾ?
ਉਹ ਇਹ ਨਹੀਂ ਲੈਣਾ ਸੀ।
ਕੋਈ ਨਹੀਂ, ਹੋਰ ਦਿਖਾਓ ਜੀ।
ਹਾਂ
ਬਿਨਾ ਕਢਾਈ ਤੋਂ ਲਓ ਜੀ। ਆ ਲਓ ਜੀ, ਇਹ ਆਏਗਾ ਜਾਮ ਕਾਟਨ ਦੇ ਉੱਪਰ ਜੀ।
ਉਧਰ ਦੁਕਾਨ ਦੇ ਵਿੱਚ ਜੀ ਪੂਰੀ ਰੌਣਕ ਲੱਗੀ ਦੀ ਆ।
ਤੇ
ਆ ਲਓ ਜੀ,
ਹਾਂ, ਨਵੀਂ ਨਵੀਂ ਵੈਰਾਈਟੀ ਦਿਖਾਓ।
ਡਿਜ਼ਾਈਨਰ ਪੀਸ, ਟੈਬੀ ਦੁਪੱਟਾ,
ਹਾਂ, ਉਹ ਚੱਲਦਾ ਹੈ ਕਿ ਕਹਿੰਦੇ ਅਮ, ਰਾਖੀ ਤੇ ਰਾਖੀ ਬੰਪਰ ਜਾ, ਰਾਖੀ
ਰਾਖੀ ਬੰਪਰ,
ਮੈਂ ਨਾ ਕਿਸੇ ਨੂੰ ਗਿਫਟ ਕਰਨਾ, ਦੁਪੱਟਾ ਪਿਓਰ ਦਾ ਹੀ ਹੋਵੇ, ਕਿਤੇ
ਬੰਪਰ। ਹਾਂ
ਪਿਓਰ
ਮੈਨੂੰ ਦੁਬਾਰਾ ਫੇਰ ਨਾ ਚੇਂਜ ਕਰਨਾ ਆਉਣਾ ਪਵੇ ਜਾਵੇ।
ਦੁਪੱਟਾ ਪਿਓਰ ਦਾ ਹੀ ਲੈਣਾ ਜੀ।
ਹਾਂ, ਗੱਲ ਆ ਏ, ਮੈਂ ਤੈਨੂੰ ਪਹਿਲੇ ਹੀ
ਹਾਂ,
ਐਮ ਸੀ ਆਰ ਦੁਪੱਟਾ ਪਿਓਰ ਦਾ ਦੇ।
ਸਮਝਾਤੀ ਵੀ ਮੈਨੂੰ ਦੁਬਾਰਾ ਨਾ ਆਉਣਾ ਪਵੇ। ਪਿਓਰ ਦਾ ਦੁਪੱਟੇ ਦੀ ਡਿਮਾਂਡ ਉਹਨਾਂ ਦੀ, ਆਹ ਚੀਜ਼ ਨਾ ਹੋਵੇ ਪਰ
ਉਹ ਇੱਧਰ ਫੁੱਲ
ਮੂਵਮੈਂਟ ਦੇ ਤਾਂ ਲੱਭ ਰਿਹਾ ਮੈਂ, ਮੂਵਮੈਂਟ ਦੇ ਪੀਸ ਯਾਰ।
ਚੱਕ।
ਆ ਲਓ ਜੀ,
ਇਹ ਲਓ ਪੀਸ ਜੀ।
ਪਿਓਰ ਦੁਪੱਟਾ। ਇਹ ਆਊਗਾ ਬੂਮੈਂਟ ਦਾ ਪੀਸ ਜੀ, ਪਿਓਰ ਦਾ ਦੁਪੱਟਾ ਹੈਗਾ ਜੀ।
ਇਹ ਮੂਵਮੈਂਟ ਕਿਆ ਹੁੰਦਾ ਮਤਲਬ?
ਇਹ ਬੂਮੈਂਟ ਇੱਕ ਬ੍ਰਾਂਡ ਹੁੰਦਾ ਭਾਈ, ਮੈਂ ਰਾਮਟੈਕਸ ਦਾ ਨਾ, ਉਵੇਂ ਇਹ ਬੂਮੈਂਟ ਦਾ ਪੀਸ ਹੈ ਜੀ।
ਅੱਛਾ, ਕੱਪੜਾ ਕਾਹਦਾ ਮਤਲਬ ਇਹ?
ਇਹ ਬੂਮੈਂਟ ਦਾ ਭਾਈ, ਇਹ ਕਾਟਨ ਹੈ, ਪਿਓਰ ਕਾਟਨ,
ਉਹ ਤਾਂ ਕੱਪੜਾ ਤਾਂ ਪਲੇਨ ਜਿਹਾ ਹੀ ਆ।
ਫੁੱਲ ਪਿਓਰ ਦਾ ਦੁਪੱਟਾ ਇਹਦਾ ਜੀ।
ਕੋਟਾਂ ਦਾ ਹੀ ਕੱਪੜਾ ਲੈਣਾ, ਪਲੇਨ ਹੀ ਹੁੰਦਾ ਕੱਪੜਾ।
ਆ ਕਾਟਨ ਨਾ ਜਣੀ ਇਹ।
ਹਾਂ,
ਕਾਟਨ ਆਏਗੀ ਭਾਈ ਜੀ।
ਅੱਛਾ,
ਹਾਂਜੀ, ਪਿਓਰ ਕਾਟਨ ਹੈ ਜੀ।
ਇਹਦੀ ਰੇਂਜ ਕੀ ਹੈ?
ਆਹ ਲੈ ਗਿਆ ਸੂਟ ਬਾਈ।
ਰੇਂਜ ਕੀ ਹੈ ਇਹਦੀ?
ਇਹ ਬੂਮੈਂਟ ਦਾ ਪੀਸ ਹੈ ਜੀ।
ਹਾਂ,
ਇਹ ਤੁਹਾਨੂੰ ਤਿੰਨ ਹਜ਼ਾਰ ਦੇ ਦੋ ਪੈਣੇ ਜੀ।
ਜੇ ਇੱਕ ਲੈਣਾ ਹੋਵੇ ਫੇਰ
ਤਿੰਨ ਹਜ਼ਾਰ।
ਇੱਕ ਹਾਫ ਰੇਟ ਵੀਰੇ ਪੰਦਰਾਂ
ਬਾਈ?
ਪੰਦਰਾਂ ਸੌ
ਸੌ ਰੁਪਏ ਦਾ ਪੈਣਾ ਤੁਹਾਨੂੰ ਜੀ, ਆਫਰ ਲੱਗੀ ਹੋਈ ਹੈ।
ਹਾਂ।
ਇੱਕ ਪੀਸ ਹੈ।
ਆ ਲਓ ਜੀ, ਡਿਜ਼ਾਈਨ ਦੇਖੋ ਕਿੰਨਾ ਸੋਹਣਾ ਜਿਹਾ, ਧਾਗੇ ਦਾ ਕੰਮ ਕਰਿਆ ਪ੍ਰਿੰਟ ਦੇ ਉੱਪਰ, ਪੱਲੇ ਦਾ ਕੰਮ ਹੈ, ਨਾਲ ਬਾਜ਼ੂ ਮਿਲੂਗਾ ਤੁਹਾਨੂੰ ਪ੍ਰਿੰਟਡ, ਫੁੱਲ ਪਿਓਰ ਦਾ ਦੁਪੱਟਾ ਗਿਆ ਤੁਸੀਂ, ਫੁੱਲ ਪਿਓਰ ਦਾ ਦੁਪੱਟਾ ਮਿਲੇਗਾ ਜੀ।
ਡਿਜ਼ਾਈਨ ਤਾਂ
ਇਹ ਜਾਪਾਨੀ ਦੁਪੱਟਾ ਜੀ। ਆਹ ਦੇਖੋ, ਬੜਾ ਬਣਾ ਅਰਜ ਢਾਈ ਮੀਟਰ ਦਾ ਦੁਪੱਟਾ ਨਾਲ,
ਮੜੇ ਵੀਡੀਓ ਕਾਲ ਕਰ ਲਾਂ।
ਛੇ ਮੀਟਰ ਕਪੜਾ ਜੀ ਨਾਲ।
ਕੱਪੜਾ ਛੇ ਮੀਟਰ ਜੀ।
ਹੂੰ
ਕਾਲੂ ਸਾਈਡ ਤੇ ਰੱਖ ਲਓ।
ਹਾਂ, ਬਸ ਮੈਨੂੰ ਆ ਦੇਖ ਲੈਣ ਦੇ।
ਕੋਈ ਨਹੀਂ, ਕੋਈ ਪ੍ਰਿੰਟਡ ਸਲਵਾਰ ਹੈ ਜੀ, ਦਾ ਪਿਓਰ ਦਾ ਦੁਪੱਟਾ,
ਹਾਂ, ਅੱਛਾ, ਇਹਦਾ ਵੀ ਪਿਓਰ ਦਾ ਦੁਪੱਟਾ ਹੈ।
ਹਾਂਜੀ, ਦੁਪੱਟਾ ਪ੍ਰਿੰਟ ਸਲਵਾਰ ਹੈ ਜੀ ਆਹ ਵਾਲੀ।
ਪਿਓਰ।
ਠੀਕ ਹੈ, ਇਹ ਕਾਟਨ ਦਾ ਸੂਟ ਹੈ ਜਾਣੀ।
ਹਾਂਜੀ ਹਾਂਜੀ,
ਹਾਂਜੀ, ਪਿਓਰ ਕਾਟਨ, ਪਿਓਰ ਕਾਟਨ ਦੀ ਸਲਵਾਰ ਹੈ।
ਪ੍ਰਾਈਸ ਕੀ ਹੈ ਇਹਦਾ?
ਦੇਖ ਲੈਂਦਾ ਜੀ।
ਇਹ ਤੁਹਾਨੂੰ ਪੱਚੀ ਸੌ ਦੇ ਦੋ ਪੈਣੀ ਜੀ,
ਸਾਢੇ ਬਾਰਾਂ ਸੌ
ਠੀਕ ਹੈ।
ਸਾਢੇ ਬਾਰਾਂ ਸੌ ਵੀ ਰੇਂਜ 'ਚ ਜੀ।
ਲਓ।
ਆਹ ਫੁੱਲ ਪਿਓਰ ਦਾ ਦੁਪੱਟਾ ਹੈ, ਦੁਪੱਟਾ ਪ੍ਰਿੰਟ ਸਾਰਾ ਢਾਈ ਮੀਟਰ
ਪਿਓਰ ਕਹੋਗੇ, ਪਿਓਰ ਦੁਪੱਟਾ ਦਿਖਾਊਂਗਾ,
ਹਾਂ,
ਹੂੰ
ਦੁਪੱਟਾ, ਦੁਪੱਟਾ ਸਾਰਾ ਪ੍ਰਿੰਟ।
ਮੈਂ ਪਿਓਰ ਦਾ ਹੀ ਦੁਪੱਟਾ ਲੈਣਾ ਵੀਰੇ।
ਇਹ ਪਿਓਰ ਦੇ ਦੁਪੱਟੇ ਹੀ ਸਾਰੇ ਜੀ।
ਪਿਓਰ ਦਾ ਹੀ ਦਿਖਾਊਂਗਾ ਜੀ ਤੁਹਾਨੂੰ, ਪਿਓਰ ਦਾ ਦੁਪੱਟਾ ਹੀ ਦਿਖਾਉਂਗਾ।
ਇਹ ਪਿਓਰ ਕੇ ਆਪਾਂ ਤੁਹਾਨੂੰ ਪਿਓਰ ਦਾ ਦੁਪੱਟਾ ਦਊਂਗਾ ਜੀ।
ਆ ਵੀ ਐਸਾ ਸੋਹਣਾ। ਹੋਰ ਚੀਜ਼ ਦਿਖਾ ਦਿਓ ਕੁਛ।
ਹੋਰ ਡਿਜ਼ਾਈਨ ਦਿਖਾ ਦਿੰਦਾ,
ਆਹ ਤਾਂ ਵਧੀਆ, ਆਹ ਕਲਰ
ਕਲਰ ਤਾਂ ਆ ਵੀ ਸੋਹਣਾ।
ਧਾਗੇ ਦਾ ਕੰਮ
ਵਧੀਆ।
ਇਹਨੂੰ ਵੀ ਸਾਈਡ ਤੇ ਕਰ ਦੋ, ਇੰਨੇ
ਹੈ ਜੀ।
ਹਾਂ
ਡਿਸਾਈਡ ਕਰ ਲੈਣਗੇ ਉੱਤੇ।
ਓਏ, ਠੀਕ ਆ ਪੁੱਤ ਮੇਰਾ ਹੁਣ ਤੂੰ? ਹੈਂ?
ਆ ਲਓ ਇੱਕ ਡਿਜ਼ਾਈਨ ਆ ਜੀ,
ਹਾਂ, ਹੁਣ ਡਾਕਟਰ ਕੋਲ ਜਾ, ਜਾਂ ਡਾਕਟਰ ਕੋਲ ਨੂੰ ਜਾਣਾ ਤਾਂ ਜਾਂ ਮੈਂ ਠੀਕ ਆ। ਹੁਣ ਕਹਿੰਦੀ ਮੈਂ ਹਾਂ ਠੀਕ ਨਹੀਂ ਹੈਗੀ।
ਆ ਲਓ ਜੀ,
ਹਾਂ।
ਦੋਨਾਂ ਜਿਹੜਾ ਮਰਜ਼ੀ ਕਰ ਲਓ।
ਇੱਕ ਪੀਸ ਆਈ।
ਉਹ ਚ ਉਹੀ ਕਲਰ,
ਹਾਂਜੀ
ਉਹ ਡਿਜ਼ਾਈਨ ਲੱਗ ਗਿਆ ਜੀ, ਇਹ ਡਿਜ਼ਾਈਨ ਲੱਗਾ, ਕੱਪੜਾ ਸੇਮ ਹੈ ਜੀ।
ਉਹੀ ਕੱਪੜੇ। ਅੱਛਾ, ਡਿਜ਼ਾਈਨ ਡਿਜ਼ਾਈਨ ਚ ਫਰਕ ਹੈ।
ਹਾਂ, ਡਿਜ਼ਾਈਨ ਡਿਜ਼ਾਈਨ 'ਚ ਫਰਕ ਆਊਗਾ ਜੀ।
ਇਹ ਕੰਟਰੋਲ ਹੋਣਾ ਮੈਨੂੰ ਲੱਗਦਾ ਪੱਚੀ ਨੰਬਰ
ਇਹ ਰੇਂਜ ਵੀ ਘੱਟ ਹੈ ਜੀ,
ਨੰਬਰ ਦੇਖ ਲਈ।
ਹੂੰ
ਇਹ ਪੱਚੀ ਸੌ ਦੇ ਦੋ ਜੀ। ਇਹ ਪ੍ਰਿੰਟ ਹੈ ਜੀ, ਇਹ ਫੁੱਲ ਪਿਓਰ ਦਾ ਦੁਪੱਟਾ ਜੀ।
ਉਹਦੇ ਪਰ ਖਾ ਜਾ।
ਰਾਖੀ ਬੰਪਰ ਚ ਬੜੇ ਸਸਤੇ ਕਰੇ ਪਏ ਯਾਰ ਸੂਟ ਤੁਸੀਂ।
ਹਾਂਜੀ, ਇਹ ਬਾਈ ਵਨ ਗੈਟ ਵਨ ਹੈ ਜੀ।
ਹਾਂ,
ਇਹ ਮੈਂ ਲੈ ਨਾ।
ਕੋਈ ਸਿੱਧਾ ਕੰਮ ਕਰੂੰਗਾ ਜ਼ਿੰਦਗੀ ਦੇ ਵਿੱਚ ਕਿ ਨਹੀਂ? ਤੁਸੀਂ ਤਾਂ ਰੱਜਣਾ ਹੀ ਨਹੀਂ ਸੂਟਾਂ ਨਾਲ।
ਨਹੀਂ ਨਹੀਂ, ਹੋਰ ਦਿਖਾ ਦਿਓ ਕੁਛ।
ਹੋਰ ਦਿਖਾਓ ਜੀ।
ਕੋਈ ਗੁੱਡ ਡਾਰਕ ਦਾ ਡਾਰਕ ਜਿਹਾ ਕਲਰ ਦਿਖਾ, ਡਾਰਕ ਜਿਹਾ।
ਇਹ ਵੀਰੇ ਜਿਹੜੇ ਕੰਪਨੀ ਦੇ ਸੂਟ ਆ ਨਾ, ਇਹ ਮੀਡੀਅਮ ਹੀ ਆਣੇ ਭਾਈ।
ਹਾਂ,
ਇਹਦਾ ਕਲਰ ਚਾਰਟ ਮੀਡੀਅਮ ਆਉਂਦੇ ਮੂਵਮੈਂਟ ਦੇ ਤੇ ਡਾਰਕ ਕਲਰ ਨਹੀਂ ਆਉਂਦੇ ਜੀ।
ਅੱਛਾ, ਠੀਕ ਆ।
ਹਾਂਜੀ, ਜੇ ਡਾਰਕ ਆਊਗਾ ਰਾਮਟੈਕਸ ਦੇ ਆਊਗਾ, ਉਹਦੀ ਰੇਂਜ ਆਊਗੀ ਪਲੱਸ ਦੋ ਹਜ਼ਾਰ ਪੱਚੀ ਤੋਂ ਤਿੰਨ ਹਜ਼ਾਰ ਦੀ ਰੇਂਜ 'ਚ ਇੱਕ ਸੂਟ ਆਊਗਾ ਜੀ।
ਹਾਂ, ਸਹੀ ਗੱਲ ਆ।
ਉਹ ਕਹੂੰਗਾ ਉਹੀ ਮਿਲ ਜੂਗਾ ਜੀ।
ਹੂੰ
ਨਹੀਂ, ਉਦੋਂ ਇੱਕ ਸਤਾਰਾਂ ਸੌ ਦਾ ਵੀ ਤਾਂ ਦਿਖਾਉਂਦੇ ਤੇ।
ਰਾਮਟੈਕਸ ਦਾ ਨਹੀਂ ਹੋਣਾ, ਉਹ ਮੂਵਮੈਂਟ ਦਾ ਹੀ ਹੋਣਾ ਜੀ। ਇਹੀ ਹੈ ਇਹਦੀ ਕੰਪਨੀ ਦਾ ਜਿਹੜਾ ਹੁਣ ਤੁਹਾਨੂੰ ਤਿੰਨ ਹਜ਼ਾਰ ਦੇ ਰਹੇ ਨਾ, ਉਹ ਉਹੀ ਆਊ।
ਹਾਂ, ਠੀਕ ਹੈ।
ਕਿਉਂਕਿ ਕਢਾਈ ਵਾਲਾ ਪਹਿਲਾਂ ਸਤਾਰਾਂ ਸੌ ਇੱਕ ਕਰਿਆ ਸੀ, ਹੁਣ ਪੰਦਰਾਂ ਸੌ ਇੱਕ ਕਰਤਾ ਜੀ।
ਹੂੰ
ਕਿਆ ਗਿਰਿਆ?
ਉਹ ਬਟੂਆ ਗਿਰਤਾ ਤੈਨੂੰ, ਮੈਂ ਚੱਕ ਲਿਆ ਤੇਰਾ ਪਰਸ। ਆ ਇੱਥੇ ਹੀ ਰਹਿ ਜਾਣਾ ਹੈ।
ਠੀਕ ਹੈ,
ਓਏ ਠੀਕ ਹੈ ਪੁੱਤ ਹੁਣ?
ਨਹੀਂ ਰਹਿੰਦਾ।
ਹਾਂ, ਹੁਣ ਚੀਜ਼ੀ ਖਾਣੀ ਹੈ, ਕੇਕ?
ਮੈਨੂੰ ਆਹ ਕਲਰ ਜ਼ਿਆਦਾ ਸੋਹਣਾ ਲੱਗਿਆ।
ਮੈਨੂੰ ਤਾਂ ਆਪ ਠੀਕ ਲੱਗਿਆ। ਹਾਂ, ਜੂਸ ਖਾਣਾ?
दूध
ਜੂਸ ਪਿਲਾ ਦੂੰਗਾ ਤੈਨੂੰ ਪੁੱਤ, ਪਰ ਜੂਸ ਜਿਹੜਾ ਕੱਢ ਕੇ ਪਿਲਾਉਣਾ, ਉਹ ਨਹੀਂ, ਦੂਆ ਨਹੀਂ ਹੈ।
ਨਹੀਂ ਲੱਗਿਆ ਯਾਰ।
ਐਪੀ ਜੂਸੀ ਜੂ ਨਹੀਂ ਲੈਣੀ ਮੈਂ ਕੋਈ ਫਰੂਟੀ ਫਰਾਟੀ।
ਇੱਕ ਆਹ ਦੇਖੋ ਜੀ, ਆਹ ਸਨੇ ਆਹ ਸਨੈਪ ਹੈ ਜੀ, ਠੀਕ ਹੈ ਜੀ। ਇਹ ਸ਼ਮਸ਼ੇਰ ਕੰਪਨੀ ਦਾ ਮਾਲ ਹੈ ਜੀ, ਵਧੀਆ।
ਦੇਖੀਏ ਦੁਪੱਟਾ ਕਿਹੜਾ ਹੈ?
ਦੁਪੱਟਾ ਹੈਗਾ ਦਾ ਮਸ਼ਲੀਨ ਦਾ, ਚੱਲ ਜਾਏਗਾ।
ਨਹੀਂ,
ਮਸਲੀਨ ਰਹਿਣ ਦੇ ਯਾਰ।
ਮਸ਼ਲੀਨ ਦਾ ਦੁਪੱਟਾ ਬਹੁਤ ਸੋਹਣਾ।
ਖੋਲਿਓ ਨਾ ਵੀਰੇ, ਫਿਰ ਖੋਲਿਓ ਨਾ,
ਕੋਈ ਗੱਲ ਨਹੀਂ ਜੀ,
ਹੂੰ
ਗੱਲ ਆਏ
ਪਿਓਰ ਦਾ ਦੁਪੱਟਾ ਹੀ ਪਿਆ।
ਹੂੰ
ਕਿਉਂਕਿ ਮਸਲੀਨ ਦਾ ਹੀ ਸੂਟ ਆ ਜਿਹੜਾ ਮੈਂ ਲੈ ਕੇ ਆਈ।
ਹਾਂ ਹਾਂ, ਆਲ ਓਵਰ ਸੂਟ ਹੈ, ਨਾਲ ਮਸ਼ਲੀਨ ਦਾ ਦੁਪੱਟਾ, ਸਾਢੇ ਸੱਤ ਸੌ ਦੀ ਰੇਂਜ 'ਚ ਹੈ ਜੀ, ਪੰਦਰਾਂ ਸੌ ਦੇ ਦੋ ਪੈਣੇ ਤੁਹਾਨੂੰ।
ਉਹ
ਪਾ ਆਫਰ ਆਪਣੇ ਕੋਲ ਜੀ ਹਜ਼ਾਰ ਦੇ ਦੋ ਪੀਸ,
ਇਹ ਕਿਹੜਾ ਕੱਪੜਾ?
ਹਜ਼ਾਰ ਰੁਪਏ ਦੇ ਦੋ ਪੈਣੇ ਜੀ। ਇਹ ਕਾਟਨ ਦਾ ਭਾਈ, ਨਾਲ ਦੁਪੱਟੇ ਦੇ ਕੰਮ ਆਏਗਾ, ਪਿਓਰ ਦਾ ਦੁਪੱਟਾ ਜੀ ਇਹਦਾ।
ਇਹ ਕਾ ਹੂੰ
ਹਾਂਜੀ, ਠੀਕ ਹੀ ਕਰਾ ਦਿਓ ਜੀ। ਚਲੋ ਜੀ, ਹਜ਼ਾਰ ਰੁਪਏ ਦੇ ਦੋ ਪੀਸ ਪੈਣੇ ਤੁਹਾਨੂੰ ਪਿਓਰ ਕਾਟਨ ਦੇ ਜੀ। ਤੇਰਾਂ ਸੌ ਦੇ ਦੋ ਪਿਓਰ ਕਾਟਨ,
ਬਲੈਕ ਰੰਗ 'ਚ ਤਾਂ ਨਹੀਂ ਹੋਣਾ ਪਿਓਰ ਦਾ?
ਆਹ ਆਹ ਸੂਟ ਅ, ਸੰਦੀਪ, ਆ ਆ ਤੇਰਾਂ ਸੌ ਤੋਂ ਦੋ ਸੂਟ ਦੇ ਲੱਗਿਆ ਵਧੀਆ।
ਪੰਦਰਾਂ ਸੌ ਦੇ ਦੋ, ਪੰਦਰਾਂ ਸੌ ਦੋ।
ਸੂਟ ਤਾਂ ਵਧੀਆ,
ਪੰਦਰਾਂ ਸੌ ਦੇ ਮੰਨ ਕੇ ਚੱਲ।
ਹਾਂਜੀ,
ਆ ਦੇਖੋ
ਤੈਂ ਕਿਆ ਕਰਨਾ ਇਹ?
ਮਾੜਾ ਨਹੀਂ ਹੈਗਾ। ਸਲਵਾਰ ਵੀ ਪ੍ਰਿੰਟਡ ਆ।
ਹਾਂ।
ਅਰਵੇਲਾ
ਮੈਂ ਬਲੈਕ 'ਚ ਪੁੱਛਦੀ ਆ, ਬਲੈਕ 'ਚ ਤਾਂ ਨਹੀਂ ਹੋਣਾ ਪਿਓਰ ਦਾ, ਕਾਟਨ ਦਾ?
ਪਿਓਰ ਕਾਟਨ ਦਾ ਕਿੱਥੇ ਲੱਗ?
ਪਿਓਰ ਕਾਟਨ ਦਾ।
ਮਸ਼ਲੀਨ ਚ ਆਊਂਗਾ, ਕਰੇਪ ਚ ਆਊਂਗਾ।
ਅੱਛਾ, ਠੀਕ ਹੈ,
ਹੂੰ
ਠੀਕ ਆ, ਬਸ ਫਿਰ ਉਹੀ ਰੰਗ
ਅ, ਤੈਂ ਵੀ ਲੈਣਾ ਸੂਟ?
ਚੱਲੀਏ
ਹਾਂ,
ਅਹੂ ਦਾ ਪਾਲਾ।
ਇਹਦਾ ਚੁੰਨੀ ਆ ਪੁੱਤ।
ਅੱਗੇ ਲੈ ਅੱਗੇ।
ਅੱਗੇ।
ਹਾਂ,
ਹਾਂ, ਅੱਗੇ ਦੇ ਦਿਓ, ਇਹ ਰੱਖ ਉਹ ਆ ਦੇ ਜਾ ਕੇ।
ਠੀਕ ਹੈ,
ਚਲੋ ਜੀ, ਸ਼ੁਕਰ ਆ ਛੇਤੀ ਖਹਿੜਾ ਛੁੱਟ ਗਿਆ।
ਚਲੋ ਜੀ। ਇੱਕ ਦੁਕਾਨ 'ਚ ਹੋਰ ਜਾਣਾ ਆਪਾਂ ਨੇ।
ਇੱਕ ਦੁਕਾਨ 'ਚ ਹੋਰ ਜਾਣਾ।
ਹੂੰ,
ਰੌਣਕ ਮੇਲਾ ਲੱਗਿਆ ਵਾ ਜੀ ਪੂਰਾ ਦੁਕਾਨ ਦੇ ਵਿੱਚ। ਸੂਟ ਤੇਰਾ ਕਿੱਥੇ ਆ ਜਿਹੜਾ ਪਸੰਦ ਕਰਿਆ ਹੁਣ?
ਉਹ ਮੂਹਰੇ ਚਲੇ ਗਿਆ।
ਲੈ ਗਿਆ ਉਹ? ਚਲੋ।
ਫਿਰ ਚੱਲ ਪੁੱਤ।
ਲੋ ਜੀ, ਪਹੁੰਚ ਗਏ ਜੀ ਸੁਨਿਆਰ ਦੀ ਦੁਕਾਨ ਤੇ ਪਹੁੰਚ ਗਏ ਜੀ।
ਤੁਹਾਡਾ ਪਿੰਡੇ ਬਲੌਗਰਾਂ ਦਾ ਮਸ਼ਹੂਰ ਹੈ।
ਤੇ ਇੱਥੇ ਅੱਜ ਰੱਖੜੀਆਂ ਤਿਆਰ ਕਰਾਉਣੀਆਂ ਸੀ ਇਹਨਾਂ ਸੰਦੀਪ ਨੇ, ਜਿਹੜੀਆਂ ਬੰਨਣ ਵਾਸਤੇ। ਤੇ ਇਹਨਾਂ ਨੇ ਭਾਜੀ ਨੇ ਡਿਜ਼ਾਈਨ ਦਿਖਾਇਆ ਤਾ, ਭਾਜੀ ਐਦਾਂ ਨਾ ਬੰਦ ਕਰੋ ਹੁਣ, ਡਿਜ਼ਾਈਨ ਦਿਖਾ ਦਿਓ ਇੱਕ ਵਾਰ।
ਲਓ ਮਹਾਰਾਜ ਮੇਰੀ ਸਰਕਾਰ ਲਓ।
ਆਹਾ ਹਾ, ਦੇਖ ਕੇ ਅੱਜ ਸੰਦੀਪ ਤਾਂ ਕਹਿੰਦੀ ਵੀ ਜੈਸਮੀਨ ਦੇ ਵਿਆਹ ਨੂੰ ਐਦਾਂ ਦੇ ਸੈੱਟ ਤਿਆਰ ਕਰਨਾ, ਪਰ ਭਾਜੀ ਕਹਿੰਦੇ ਜਦ ਤੱਕ ਤਾਂ
ਹੋਰ ਨਵੇਂ ਆ ਜਾਣੇ।
ਹੋਰ ਵੀ ਬੈਸਟ ਆ ਜਾਣੇ ਇਹ ਤੋਂ।
ਬਹੁਤ ਸੋਹਣਾ।
ਇਹ ਕਿੰਨੇ ਚ ਕਿੰਨੇ ਚ ਹੋਇਆ ਵਾ ਤਿਆਰ ਜੀ? ਕਿੰਨੇ ਕੁ- ਕਿੰਨੇ ਤੋਲੇ ਦਾ ਹੈ?
ਇਹ ਭਾਜੀ ਇਹ ਸੱਤ ਤੇ ਪੰਜ, ਸਾਢੇ ਕੁ ਬਾਰਾਂ ਤੋਲੇ ਦਾ।
ਇਹ ਤਾਂ ਲੱਖਾਂ 'ਚ ਜਾ ਰਿਹਾ ਹੋਣਾ।
ਹਾਂਜੀ ਹਾਂਜੀ ਭਾਜੀ।
ਕਿੰਨਾ ਬਣ ਗਿਆ ਟੋਟਲ? ਕਿਆ ਕਿਆ ਰੇਟ ਚੱਲਦਾ ਇਸ ਟਾਈਮ ਸੋਨੇ ਦਾ?
ਅੱਜ ਅਠਾਹਠ ਹਜ਼ਾਰ ਰੁਪਏ।
ਅਠਾਹਠ ਹਜ਼ਾਰ ਰੁਪਏ ਤੋਲਾ।
ਹਾਂਜੀ।
ਤੇ ਹੁਣ ਸਮਝ ਲਓ ਵੀ ਅਹ, ਛੇ ਕਿੰਨਾ ਬਣਿਆ ਟੋਟਲ ਇਹਦਾ? ਮਾਰੋ ਇੱਥੇ ਬਾਰਾਂ ਤੋਲੇ ਦਾ। ਉਹ ਨਾ ਬਣਨਾ ਤਾਂ ਲੱਖਾਂ ਦਾ, ਪਤਾ ਵੀ ਲੱਗ ਜਵੇ।
ਲੱਖਾਂ 'ਚ ਬਣ ਜਾਣਾ ਭਾਜੀ।
ਜੇ ਹੁਣ ਮੇਰੇ ਵਰਗਾ ਹੁਣ ਸੋਚਣ ਲੱਗ ਜਵੇ ਵੀ ਮੈਂ ਧੀ ਰਾਣੀ ਨੂੰ ਉਹੀ ਦੇਣਾ, ਉਹ ਐਸਟੀਮੇਟ ਤਾਂ ਲਾ ਕੇ ਦੇ ਲਵਾਂ ਵੀ ਭਾਈ ਇੰਨੇ ਲੱਖ ਰੁਪਇਆ ਚਾਹੀਦਾ ਜੇਬ 'ਚ ਤਾਂ ਹੀ ਇੱਧਰ ਨੂੰ।
ਹਾਂ, ਬਸ ਐ ਲਾ ਲਓ, ਹਾਂ, ਅੱਠ ਅੱਠ ਨੌ ਅੱਠ ਸਾਢੇ ਅੱਠ ਲੱਖ ਦਾ ਬਣ ਜਾਣਾ ਭਾਜੀ।
ਸਾਢੇ ਅੱਠ ਲੱਖ ਰੁਪਇਆ, ਵਾਹਿਗੁਰੂ। ਚੱਲ ਕੋਈ ਨਹੀਂ, ਕਰੂਗਾ ਮਹਾਰਾਜ ਕਿਰਪਾ।
ਕਿਹਦਾ? ਪਚਵੰਜਾ ਛੇ ਸੌ।
ਚਲੋ
ਕੋਈ ਗੱਲ ਨਹੀਂ ਮਹਾਰਾਜ, ਦੋ ਸੇਵਾ ਦਾ ਮੌਕਾ ਦਿਓ ਮਹਾਰਾਜ, ਜ਼ਰੂਰ ਬਣਾ ਕੇ ਦਊਂਗਾ।
ਜ਼ਰੂਰ ਜ਼ਰੂਰ ਭਾਜੀ, ਜਦੋਂ ਸਾਡੀ ਕੁੜੀ ਦੀ ਅੰਗੇਜਮੈਂਟ ਹੋਊਗੀ ਫਿਰ ਅਸੀਂ ਤੁਹਾਨੂੰ ਸੇਵਾ ਦਾ ਮੌਕਾ ਦੇਣਾ। ਤੁਸੀਂ ਸਾਨੂੰ ਤੁਸੀਂ ਸਾਨੂੰ ਜਾਇਜ਼ ਜਾਇਜ਼ ਰੇਟ ਲਾ ਦਿਓ ਉਹ ਟਾਈਮ ਬਸ।
ਮਹਾਰਾਜ, ਬਿਲਕੁਲ ਬਿਲਕੁਲ ਮਹਾਰਾਜ, ਅਸੀਂ ਤਾਂ ਕਹਿੰਦੇ ਦਿਨ ਵਧੀਆ ਲਿਆਵੇ।
ਹਾਂਜੀ ਹਾਂ,
ਹਾਂ
ਜੈਸਮੀਨ,
ਜਿਵੇਂ ਨਾ ਸੋਨਾ ਘਟੀ ਵਧੀ ਜਾਂਦਾ ਹੈ, ਅਸੀਂ ਤਾਂ ਕਦੇ ਕਹਿੰਦੇ ਵੀਰ ਜੀ ਨੂੰ ਵੀ ਕੋਈ ਚੀਜ਼ ਬਣਵਾ ਕੇ ਰੱਖੋ।
ਜੈਸਮੀਨ ਹੈ ਵੀ ਬਹੁਤ ਵਧੀਆ ਜੀ।
ਹਾਂ, ਪਹੁੰਚ ਗਏ ਜੀ ਘਰ। ਬੱਲੇ ਬੱਲੇ, ਅੱਧਾ ਬਾਜ਼ਾਰ ਖਰੀਦ ਲਿਆ ਜੀ। ਗਈ ਤੀ ਆਪਣੇ ਆਪ ਚ ਆਏ ਵੀ ਕਹਿੰਦੀ ਰਾਤ ਨੂੰ ਸਬਜ਼ੀਆਂ ਹੁੰਦੀਆਂ ਸਸਤੀਆਂ। ਸਬਜ਼ੀਆਂ ਕਹਿੰਦੇ ਇਹਦਾ ਅਸਮਾਨੀ ਰੇਟ ਚੱਲ।
ਪਿਆਜ਼ ਕਹਿੰਦੇ ਕੱਲ ਨੂੰ ਹੋਰ ਮਹਿੰਗਾ ਹੋ ਜਾਣਾ, ਪੰਜਾਹ ਰੁਪਏ ਦੇ ਕਿੱਲੋ।
ਉਹਦੇ ਕਿ ਕਈ ਜਗ੍ਹਾ ਕਿੰਨਾ ਪਾਣੀ ਆ ਗਿਆ।
ਆ ਭਾਈ ਤਾਂ ਹੀ ਨਹੀਂ ਲੈ ਕੇ ਆਇਆ ਤਾਂ ਅੱਜ ਪਿਆਜ਼ ਰੇਹੜੀ ਵਾਲਾ।
ਹੂੰ।
ਪਿਆਜ਼ ਆਹ ਫਿਰ ਮੈਂ ਆਲੂ ਲੈ ਕੇ ਆਈ ਤਿੰਨ ਕਿੱਲੋ ਸੌ ਦੇ,
ਆਹਾ ਆਹਾ,
ਗਰਾਰੀ ਅੜਦੀ ਹੈ ਕਿਤੇ।
ਘਪਲਾ ਕਰਿਆ ਵਾ ਲੱਗਦਾ ਮੈਨੂੰ ਕੋਈ।
ਤੇਲ ਨਹੀਂ ਦਿੱਤਾ।
ਡੇਢ ਕਿੱਲੋ ਤੋਂ ਉੱਪਰ ਆਲੂ, ਡੇਢ ਕਿੱਲੋ ਉੱਪਰ ਆ, ਸੌ ਦੇ ਤਿੰਨ ਕਿੱਲੋ ਤੋਂ ਸਾਢੇ ਚਾਰ ਕਿੱਲੋ ਬਣ।
ਹੈਂ,
ਇਹ ਟਾਈਮ ਕਿਹੜਾ ਕਰਤਾ ਦੇਖ ਲਓ ਤੁਸੀਂ।
ਖੀਰੇ ਮਿਲੇ ਸਸਤੇ ਪੰਜਾਹ ਰੁਪਏ ਦੇ ਢਾਈ ਕਿੱਲੋ।
ਸਾਢੇ ਨੌ ਹੋ ਗਏ, ਪੌਣੇ ਦਸ ਹੋ ਚੱਲੇ। ਮੈਂ ਕਹਿੰਦਾ
ਫੋਨ ਮਿਲਾ, ਉਹ ਨਹੀਂ ਚੱਕਣ ਚਾਹੀ।
ਫੋਨ ਗੱਡੀ 'ਚ ਪਿਆ ਤਾਂ ਹੁਣ।
ਜੈਸਮੀਨ ਕਹਿੰਦੀ ਚਾਚੇ ਨੇ ਫੋਨ ਨਹੀਂ ਚੱਕਦੇ।
ਚੱਕ ਲਿਆ ਤਾਂ ਜਸਮੀਨ ਤੇ ਜਦੇ ਮੇਰੇ ਵਾਲੇ ਦਾ ਨੈਟਵਰਕ ਨਹੀਂ।
ਨਹੀਂ, ਉਹ ਦੁਬਾਰਾ ਕਰਿਆ ਪਿਆ ਉਹਨੇ, ਮੈਂ ਕਈ ਮਿਸ ਕਰ ਆਏ ਮੈਂ ਆ।
ਅੱਛਾ,
ਹਾਏ
ਕਿਆ ਗਿਆ ਹੈ?
ਹਾਏ, ਇੰਨੀਆਂ
ਕਿਆ ਕਰੇ
ਸਾਰੀਆਂ ਸਬਜ਼ੀਆਂ ਹਰੀਆਂ ਐ।
ਸਬਜ਼ੀਆਂ।
ਇਹ ਚ ਫਾਸਟ ਫੂਡ ਤਾਂ ਕੋਈ ਨਹੀਂ ਜਿਹੜਾ ਹਾਏ ਐਡਾ ਬੜਾ ਹੋਂਕਾ ਲਿਆ।
ਉਹ ਹਾਂ,
ਖੀਰੇ ਵੀ ਖਾਲੇ ਖਾਂਦੇ ਆ ਤੁਸੀਂ, ਸ਼ਿਮਲਾ ਮਿਰਚ ਵੀ ਖਾਂਦੇ ਆ।
ਆ ਆ ਖੀਰੇ ਤੋਂ ਇਹਨਾਂ ਨੂੰ ਨੱਟ ਵਾਲੇ ਕਹਿੰਦੀ ਆ, ਦੇਸੀ ਖੀਰੇ ਆ ਆਪਣੇ।
ਮੈਂ ਕਿਹਾ ਦੇਸੀ ਖੀਰੇ ਆ ਭਾਈ, ਪੰਜਾਹ ਰੁਪਏ ਦੇ ਢਾਈ ਕਿੱਲੋ,
ਹਾਂ ਠੀਕ ਆ।
ਹਾਂ, ਮੈਂ ਤੈਨੂੰ ਪੁੱਛਿਆ,
ਠੀਕ ਨਹੀਂ? ਹੁਣ ਨੈਟ ਵਾਲੇ ਖੀਰੇ ਬੰਦ ਆ,
ਹੂੰ।
ਇਹ ਨਹੀਂ ਪਤਾ ਵੀ ਹੁਣ ਬੰਦ ਆ ਕਿ ਨਹੀਂ ਖੁੱਲਿਆ।
ਹੈ ਹੀ ਨਹੀਂ ਤੇ ਬਾਜ਼ਾਰ 'ਚ ਨੈਟ ਵਾਲੇ ਖੀਰੇ ਕਿਹੜੇ ਤੇ, ਉਹ ਨਾਲੇ ਮਹਿੰਗੇ ਤੇ ਉਹ।
ਉਹ ਖੀਰੇ ਹੀ ਖੀਰੇ ਆ ਮੈਂ ਬਸ ਉਈਓ ਪਾ ਕੇ ਲੈ ਤੂੰ ਵਿਕਟ ਤੋਂ।
ਆ ਦਿੱਤੀ ਆ ਮੈਨੂੰ ਸੌ ਦੀ ਢਾਈ ਕਿੱਲੋ ਦਰਜਨ।
ਢਾਈ ਕਿਲੋ ਦਰਜਨ ਹਿੱਲ ਗਈ, ਇਹਦੇ ਪੈਸੇ ਦਾ ਜ਼ਰੂਰ ਘਪਲਾ ਕਰਿਆ ਵਾ ਕੋਈ ਨਾ ਕੋਈ।
ਸੌ ਦੇ ਢਾਈ ਕਿੱਲੋ ਕਿੰਨੇ
ਸੌ ਦੇ।
ਢਾਈ ਕਿਲੋ ਦਰਜਨ ਕਿਆ ਹੁੰਦੀ ਹੈ?
ਓਹੋ, ਦੋ ਦਰਜਨਾਂ ਤੇ ਅੱਧੀ ਦਰਜਨ ਉੱਪਰ ਕੀ ਹੋ ਗਿਆ?
ਉਹ ਆ ਉਹ ਗੱਲ ਨਹੀਂ ਹੈਗੀ, ਹੁਣ ਕਿਲੋਆਂ ਦੇ ਹਿਸਾਬ ਨਾਲ ਵੀ ਕਈ ਦੇਣ ਲੱਗ ਗਏ।
ਹਾਂ,
ਪਹਿਲਾਂ ਸੌ ਮਤਲਬ ਅੱਸੀ ਦੀ ਦਰਜਣ, ਸੱਠ ਦੀ ਦਰਜਣ ਕੁਛ ਆਏ ਸੀ, ਹੁਣ ਕਈ ਜਗ੍ਹਾ ਕਿਲੋਆਂ ਦੇ ਹਿਸਾਬ ਨਾਲ ਚੱਲਦਾ।
ਗੋਭੀ ਮਹਿੰਗੀ ਆ, ਅੱਸੀ ਰੁਪਏ।
ਗੋਭੀ ਕਿਆ ਰੱਖ ਲਈ? ਨਾ ਲਿਆਉਂਦੀ।
ਮੈਂ ਤਾਂ ਨਾ ਫਿਰ ਕਿਆ ਹੋ ਗਿਆ, ਲੈ ਆਈ ਹੁਣ, ਲੈ ਆਈ, ਮੋੜ ਆਈਏ, ਚੱਲੀਏ ਮੋੜਨ।
ਹੁਣ ਮੋੜ ਕੇ ਆ ਜਾਓ,
ਹਾਂ
ਆ ਮਿਲੀ ਆ ਮੈਨੂੰ ਸਸਤਾ, ਫਟੀ ਹੋਈ ਆ, ਵੀਹ ਰੁਪਏ ਦੀ।
ਦੋ ਘੰਟੇ ਤੱਕ ਫੇਰ ਨਹੀਂ ਆਉਣਾ।
ਲੈ ਆ ਦਿਖਾ, ਖੋਲ ਖੋਲ ਕੇ ਦਿਖਾ। ਹਰੀਆਂ ਸਬਜ਼ੀਆਂ ਨੂੰ ਤਾਂ ਮੈਂ ਹੀ ਕਿਹਾ ਇਹਨੂੰ ਆਕੇ।
ਹੋਣਾ ਕੋਈ ਨਹੀਂ, ਚੱਕ ਚੱਕ ਕੇ ਪਾੜ ਗਈ ਆ। ਬੱਗੂ ਗੋਸ਼ੇ ਸੌ ਦੇ ਡੇਢ ਕਿਲੋ।
ਅੱਛਾ ਬੱਬੂ ਕੁਛ
ਆ ਨਾ ਲਿਆਉਂਦੀ,
ਇਹ ਕਹਿੰਦੇ ਜੀ ਮੇਰਾ ਫਰੂਟ ਖਾਣਾ ਜ਼ਰੂਰੀ ਹੈ।
ਮੇਰਾ ਫਰੂਟ ਖਾਣਾ ਜ਼ਰੂਰੀ ਹੈ, ਇਹ ਤਾਂ ਮੇਰੇ ਵਾਸਤੇ ਹੈ,
ਇਹਦੇ ਖਾਤਰ ਚੀਜ਼ ਨਾ ਲਿਆ।
ਆ ਵੀ ਇਹਨਾਂ ਨੇ ਸਪੈਸ਼ਲ ਕਹਿ ਕੇ ਮੰਗਾਈ ਆ।
ਮੇਰੇ ਵਾਸਤੇ।
ਆ ਵੀ ਕਹਿ ਕੇ ਮੰਗਾਇਆ ਵੀਹ ਰੁਪਏ ਦਾ।
ਤੋਰੀਆਂ ਆਪਾਂ ਨੇ ਹੁਣ ਤੱਕ ਬਣਾ,
ਚਲ
ਘੀਆ ਸਸਤਾ ਮਿਲਿਆ ਅੱਜ, ਤੋਰੀਆਂ ਨਹੀਂ ਮਿਲੀਆਂ।
ਹੂੰ, ਵੀਹ ਰੁਪਏ ਦਾ।
ਚਲੋ ਕੋਈ ਨਹੀਂ ਜੀ, ਮਿਲਦੇ ਅਗਲੇ ਬਲੌਗ 'ਚ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ।
ਓ ਯਾਰ ਨਹੀਂ ਲੈ ਕੇ ਆਏ ਫਾਸਟ ਫੂਡ, ਕਿਆ ਦੇਖੀ ਜਾਂਦਾ ਮੈਨੂੰ ਬਿੱਲ ਬਤੌਰੀ ਮੰਗਣਾ।
ਫਾਸਟ ਫੂਡ ਪੁੱਤ ਬੰਦ ਆ ਹੁਣ, ਠੀਕ ਹੈ ਨਾ?
ਓ ਮੈਂ ਤਾਂ ਆਪੇ
ਤੁਹਾਡੇ ਨਹੀਂ ਬਣਦਾ।
ਖੁਸ਼ ਰਹੋ, ਮੇਰੀ ਗੱਲ ਸੁਣ, ਚਾਹੇ ਖੁਸ਼ ਹੋ ਚਾਹੇ ਉਹ ਦੁਖੀ।
ਸੌ ਲੱਗੇ
ਓਕੇ ਓਕੇ, ਚਲੋ ਠੀਕ ਹੈ ਜੀ, ਖੁਸ਼ ਹੋ
ਦਵਾਈ ਆ ਰੀਤ ਦੀ।
ਤੈਨੂੰ ਬਣਦਾ, ਨਿਆਣੇ ਤਾਂ ਮਾੜੇ ਮੋਟੇ ਖਾ ਸਕਦੇ ਆ।
ਚਾਹੇ ਉਹ ਮਤਲਬ ਇਹ ਨਹੀਂ। ਦੇਖ ਆ ਦੋ ਦੋ ਸਬਜ਼ੀਆਂ ਬਣੀਆਂ, ਆਹ ਦੇਖ, ਆਹ ਦਹੀਂ ਨੂੰ ਤੜਕਾ ਲਾਇਆ ਵਾ, ਆ ਆ ਪਏ ਕਰੇਲੇ ਹੈਂ, ਦੱਸ ਹੋਰ ਰੱਬ ਚਾਹੀਦਾ?
ਹਾਂ, ਮਤਲਬ ਏ ਮਤਲਬ ਏ ਦੇਖੂਗੀ ਇਹਨੂੰ ਕੱਲ ਨੂੰ ਨਾ ਬਣਾਊਗਾ। ਕੋਈ
ਫਰਿੱਜ 'ਚ ਦਹੀਂ ਕੱਲਾ ਵੀ ਪਿਆ। ਠੀਕ ਹੈ ਜੀ, ਓਕੇ, ਬਾਏ ਬਾਏ, ਮਿਲਦੇ ਕਿਸੇ ਹੋਰ ਬਲੌਗ 'ਚ।
ਈਦ ਗਈ ਕਰੋਜੇ ਗਏ, ਈਦ ਗਈ ਕਰੋਜੇ।
ਇਹ ਖੜਾ ਕੇ ਖੁਸ਼ ਆ ਜੀ, ਇਹਨਾਂ ਨੇ ਆਪਣੇ ਮੂੰਹ ਦੇਖ ਲਏ ਵਿੰਗੇ ਜਿਹੇ ਹੋਏ ਵੇ ਦੋਵਾਂ ਦੇ।
ਓ ਭਾਈ ਹਾਂ ਠੀਕ ਹੈ, ਸਾਡਾ ਵੀ ਠੀਕ ਮੂਤ ਦੀ ਆ, ਬਸ ਖੁਸ਼ ਆ, ਆਹੀ
ਹਾਂ
ਠੀਕ ਹੈ, ਠੀਕ ਹੈ ਜੀ,
ਗੱਲ ਸੁਣਨੀ ਤੀ, ਸੁਣ ਲਾ।
ਹਾਂ, ਬਸ ਗੱਲ ਖਤਮ
ਓਕੇ ਓਕੇ।
ਚੱਲ ਆ ਜਾ, ਲੜਨਾ ਆਪਾਂ ਨੇ ਬੋਲਣਾ ਨੀ।
ਆ। ਚੱਲ ਚੱਲ।